ਨਮਸਕਾਰ ਦੋਸਤੋ। ਦੋਸਤੋ, ਅੱਜ ਕੱਲ੍ਹ ਇੱਕ ਸੋਸ਼ਲ ਮੀਡੀਆ ਦੇ ਉੱਤੇ ਔਰ ਖਬਰਾਂ ਦੀਆਂ ਸੁਰਖੀਆਂ ਦੇ ਵਿੱਚ ਇੱਕ ਮਸਲਾ ਬੜਾ ਭਖਿਆ ਹੋਇਆ ਹੈ, ਕੰਚਨ ਕੁਮਾਰੀ ਉਰਫ ਕਮਲ ਕੌਰ ਦਾ, ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਇੱਕ ਨਾ ਦੇਖਣ ਯੋਗ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੀ ਸੀ ਕਿ ਜਿਹਨੂੰ ਪਰਿਵਾਰ ਦੇ ਵਿੱਚ ਤਾਂ ਕੀ, ਅਗਰ ਇੱਕ ਸੱਭਿਅਕ ਮਨੁੱਖ ਜਿਹੜਾ ਹੈਗਾ ਉਹ ਇਕੱਲਾ ਬਹਿ ਕੇ ਵੀ ਨਹੀਂ ਸੀ ਦੇਖ ਸਕਦਾ। ਅਸ਼ਲੀਲ ਭਾਸ਼ਾ। ਪਰ ਉਹਦਾ ਵਿਵਾਦ ਜਿਹੜਾ ਸੀਗਾ ਉਹ ਕਾਫੀ ਚਿਰ ਤੋਂ ਚੱਲਦਾ ਆ ਰਿਹਾ ਸੀਗਾ ਤੇ ਉਸ ਤੋਂ ਬਾਅਦ ਪਿਛਲੇ ਕੁਝ ਦਿਨਾਂ ਤੋਂ ਉਹਦਾ ਮਰਡਰ ਹੋ ਗਿਆ, ਉਹਦਾ ਕਤਲ ਹੋ ਗਿਆ ਤੇ ਕਤਲ ਤੋਂ ਬਾਅਦ ਜਿਹੜਾ ਸੀ ਮਸਲਾ ਹੋਰ ਜ਼ਿਆਦਾ ਭਖ ਗਿਆ। ਦੋਸਤੋ, ਮੈਂ ਤੁਹਾਨੂੰ ਕੁਝ ਜਾਣਕਾਰੀ ਤੁਹਾਡੇ ਨਾਲ ਹੋਰ ਸਾਂਝੀ ਕਰਾਂਗਾ। ਮੈਂ ਪਿੱਛੇ ਵੀ ਇੱਕ ਵੀਡੀਓ ਕੱਲ੍ਹ ਪਰਸੋਂ ਬਣਾ ਕੇ ਪਾਈ ਸੀਗੀ, ਉਹਦੇ ਉੱਤੇ ਵੀ ਵੀ ਇੱਕ ਅਸਲ ਦੇ ਵਿੱਚ ਸਮੱਸਿਆ ਕਿੱਥੇ ਹੈ। ਹੁਣ ਉਹਦੇ ਉੱਤੇ ਬਹੁਤ ਸਾਰੇ ਕਮੈਂਟ ਆ ਰਹੇ ਨੇ, ਬਹੁਤ ਸਾਰੇ ਲੋਕ ਪੋਸਟਾਂ ਸ਼ੇਅਰ ਕਰ ਰਹੇ ਨੇ, ਕੋਈ ਉਸ ਨੂੰ ਚੰਗਾ ਕਹਿ ਰਿਹਾ ਤੇ ਕੋਈ ਉਸ ਨੂੰ ਮਾੜਾ ਕਹਿ ਰਿਹਾ। ਇਹ ਹਰ ਕਿਸੇ ਦੇ ਆਪੋ ਆਪਣੇ ਵਿਚਾਰ ਨੇ, ਉਹ ਕਿੱਦਾਂ ਦੇਖਦਾ ਹੈ, ਕੀ ਦੇਖਦਾ ਹੈ ਤੇ ਕਿੱਦਾਂ ਦਾ ਸੋਚਦਾ ਹੈ ਤੇ ਕਿੱਦਾਂ ਦਾ ਰਿਐਕਟ ਕਰਦਾ ਹੈ, ਇਹ ਹਰ ਮਨੁੱਖ ਦਾ ਆਪਣਾ ਆਪਣਾ ਅਧਿਕਾਰ ਹੈ, ਆਪਣੀ ਸੋਚ ਹੈ। ਇਹਦੇ ਨਾਲ ਹੀ ਕੀ ਹੋਇਆ ਕਿ ਕਮਲ ਕੌਰ ਦੇ ਕਤਲ ਤੋਂ ਬਾਅਦ ਕੁਝ ਹੋਰ ਇਦਾਂ ਦੇ ਬਲੌਗਰ ਜਿਹੜੇ ਸੀਗੇ, ਜਿਹੜੇ ਇੰਸਟਾਗ੍ਰਾਮ ਤੇ, YouTube ਦੇ ਉੱਤੇ ਜਾਂ ਹੋਰ ਜਿਹੜੀਆਂ ਸਾਈਟਾਂ ਦੇ ਉੱਤੇ, ਪਲੇਟਫਾਰਮਾਂ ਦੇ ਉੱਤੇ ਇਦਾਂ ਦੀਆਂ ਵੀਡੀਓ ਬਣਾ ਕੇ ਪਾਉਂਦੇ ਸੀਗੇ ਜਿਹੜੀਆਂ ਪਰਿਵਾਰ ਵਿੱਚ ਬੈਠ ਕੇ ਨਹੀਂ ਦੇਖੀ ਜਾ ਸਕਦੀਆਂ, ਉਹਨਾਂ ਨੇ ਬਹੁਤਿਆਂ ਨੇ ਮਾਫੀ ਵੀ ਮੰਗੀ ਆ ਉਹਦੇ ਕਤਲ ਤੋਂ ਬਾਅਦ। ਦੋਸਤੋ, ਮੈਂ ਖੁਦ ਇਸ ਚੀਜ਼ ਦੇ ਬੜਾ ਖਿਲਾਫ ਹੈ ਕਿ ਜਿਸ ਤਰ੍ਹਾਂ ਦਾ ਇਹ ਅਸ਼ਲੀਲਤਾ ਵਾਲਾ ਸੱਭਿਆਚਾਰ ਸਿਰਜਿਆ ਜਾ ਰਿਹਾ ਪੰਜਾਬ ਦੇ ਵਿੱਚ, ਇਹ ਸਾਡਾ ਸੱਭਿਆਚਾਰ ਨਹੀਂ ਹੈ ਔਰ ਬਿਲਕੁਲ ਗਲਤ ਗੱਲ ਹੈ, ਮੈਂ ਇਸ ਦੀ ਸਪੋਰਟ ਨਹੀਂ ਕਰਦਾ। ਲੇਕਿਨ ਕੁਝ ਗੱਲਾਂ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰੂੰਗਾ ਔਰ ਮੁੱਖ ਗੱਲ ਇਹ ਹੈਗੀ ਹੈ ਵੀ ਕੀ ਇਸ ਤਰ੍ਹਾਂ ਦਾ ਕਿਸੇ ਦਾ ਕਤਲ ਕਰਕੇ ਇਸ ਨੂੰ ਰੋਕਿਆ ਜਾ ਸਕਦਾ ਹੈ ਜਾਂ ਇਸ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ, ਉਸ ਬਾਰੇ ਵੀ ਮੈਂ ਤੁਹਾਨੂੰ ਜਾਣਕਾਰੀ ਦੇਵਾਂਗਾ। ਦੋਸਤੋ, ਵੀਡੀਓ ਨੂੰ ਦੇਖਣਾ ਆਖਰ ਤੱਕ ਤੇ ਜੇ ਤੁਸੀਂ ਚਾਹੁੰਦੇ ਹੋ ਵੀ ਚੰਗੀ ਚੀਜ਼ ਤੁਸੀਂ ਵੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਦੋਸਤੋ, ਤਾਂ ਕਿ ਹਰ ਨਵਾਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਗੱਲ ਸ਼ੁਰੂ ਕਰਦੇ ਹਾਂ ਦੋਸਤੋ ਕਿ ਸਾਡੇ ਜਿਹੜੇ ਪੰਜਾਬੀਆਂ ਦੇ ਉੱਤੇ ਇੱਕ ਗੱਲ ਬੜੀ ਢੁਕਦੀ ਹੈ ਕਿ ਪੰਜਾਬੀ ਜਿਹੜੇ ਹੈਗੇ ਨੇ ਉਹ ਕੋਈ ਕੰਮ ਪਹਿਲਾਂ ਸੋਚ ਕੇ ਨਹੀਂ ਕਰਦੇ, ਕੰਮ ਕਰਕੇ ਪਿੱਛੋਂ ਸੋਚਦੇ ਨੇ, ਫਿਰ ਚਾਹੇ ਉਹਦਾ ਅੰਜਾਮ ਚੰਗਾ ਹੋਵੇ ਜਾਂ ਬੁਰਾ।
ਜਦੋਂ ਸਾਡੇ ਲੋਕ ਕਿਸੇ ਪਾਸੇ ਨੂੰ ਚੱਲਦੇ ਆ ਤਾਂ ਭੀੜ ਬਣਾ ਕੇ ਤੁਰ ਪੈਂਦੇ ਨੇ, ਚਾਹੇ ਉਹ ਸੋਸ਼ਲ ਮੀਡੀਆ ਦੇ ਉੱਤੇ ਹੈਗੀ ਹੈ ਤੇ ਚਾਹੇ ਉਹ ਜਿਹੜੀ ਆਮ ਲਾਈਫ ਦੇ ਵਿੱਚ ਹੈਗੀ ਹੈ, ਫਿਰ ਟਰਾਲੀਆਂ ਕੈਂਟਰ ਭਰ ਕੇ ਉਧਰ ਨੂੰ ਵੀ ਲੋਕ ਸਾਡੇ ਤੁਰ ਪੈਂਦੇ ਆ। ਹੁਣ ਉੱਥੇ ਜਿਹੜੇ ਬਹੁਤ ਸਾਰੇ ਲੋਕ ਇਸ ਗੱਲ ਦੀ ਹਮਾਇਤ ਕਰ ਰਹੇ ਨੇ ਵੀ ਉਹ ਕਤਲ ਹੋਇਆ ਚੰਗਾ ਹੋਇਆ, ਤੇ ਜੇ ਦੋ ਚਾਰਾਂ ਦਾ ਹੋਰ ਹੋ ਜੇ ਤਾਂ ਇਹ ਸੋਸ਼ਲ ਮੀਡੀਆ ਤੇ ਗੰਦ ਜਿਹੜਾ ਪੈਂਦਾ ਬੰਦ ਹੋ ਜਾਊਗਾ। ਬਿਲਕੁਲ ਨਹੀਂ ਬੰਦ ਹੋਣ ਵਾਲਾ ਦੋਸਤੋ। ਇਹ ਇੱਕ ਕਮਲ ਕੌਰ ਨੂੰ ਦਾ ਕਤਲ ਹੋ ਗਿਆ, ਜੇ ਮੰਨ ਲਓ ਕਬ ਉਦਾਹਰਨ ਮੰਨ ਲੈਣੇ ਵੀ ਜੇ ਕੋਈ ਇਹੋ ਜਿਹਾ ਦੋ ਚਾਰ ਹੋਰ ਕਾਂਡ ਵੀ ਹੋ ਜਾਂਦੇ ਤਾਂ ਇਹ ਬੰਦ ਹੋਣ ਵਾਲਾ ਨਹੀਂ ਹੈ, ਇਹ ਤੁਸੀਂ ਆਪਣੇ ਦਿਮਾਗ ਚੋਂ ਕੱਢ ਦਿਓ। ਫਿਰ ਇਹ ਬੰਦ ਕਿਵੇਂ ਹੋਊਗਾ? ਉਦੋਂ ਪਹਿਲਾਂ ਕਿ ਬੰਦ ਹੋਣ ਵਾਲਾ ਕਿਉਂ ਨਹੀਂ ਹੈ, ਮੈਂ ਤੁਹਾਨੂੰ ਇਸ ਗੱਲ ਦਾ ਜਵਾਬ ਦਿੰਦਾ। ਕਮਲ ਕੌਰ ਦੇ ਕਤਲ ਤੋਂ ਪਹਿਲਾਂ ਜਿੰਨੀ ਕੁ ਜਾਣਕਾਰੀ ਮਤਲਬ ਸੋਸ਼ਲ ਮੀਡੀਆ ਤੋਂ ਜਾਂ ਖਬਰਾਂ ਤੋਂ ਜਾਂ ਉਹਨਾਂ ਦੀ ਚੀਜ਼ਾਂ ਤੋਂ ਮਿਲੀ ਹੈ ਵੀ ਤਕਰੀਬਨ ਉਹਦੇ ਚਾਰ ਲੱਖ ਫਾਲੋਅਰ ਸੀ, ਚਾਰ ਲੱਖ ਫਾਲੋਅਰ ਉਹਦੇ ਅਕਾਊਂਟ ਤੇ ਸੀਗੇ। ਲੇਕਿਨ ਦੋਸਤੋ, ਜਦੋਂ ਉਹਦਾ ਕਤਲ ਹੋ ਜਾਂਦਾ ਹੈ, ਉਸ ਤੋਂ ਬਾਅਦ ਆ ਤੁਹਾਡੇ ਸਾਹਮਣੇ ਜਿਹੜਾ ਹੈਗਾ ਉਸਦੇ ਜਿਹੜੇ ਫਾਲੋਅਰ ਨੇ ਉਹ ਕਿੰਨੇ ਹੋ ਜਾਂਦੇ ਨੇ, ਮਤਲਬ ਲਿਆ ਕੇ ਤੁਹਾਨੂੰ ਦਿਖਾਉਣ ਜਾ ਰਿਹਾ। ਉਸ ਕਮਲ ਕੌਰ ਦੇ ਫਾਲੋਅਰ ਜਿਹੜੇ ਹੈਗੇ ਨੇ ਸੱਤ ਦਸ਼ਮਲਵ ਸੱਤ ਲੱਖ, ਸੱਤ ਦਸ਼ਮਲਵ ਸੱਤ ਲੱਖ ਫਾਲੋਅਰ ਹੋ ਗਏ ਉਹਦੇ ਉਹਦੀ ਮੌਤ ਤੋਂ ਬਾਅਦ, ਜਿਹੜੇ ਪਹਿਲਾਂ ਚਾਰ ਲੱਖ ਦੱਸੇ ਜਾ ਰਹੇ ਆ। ਸੱਤ ਦਸ਼ਮਲਵ ਸੱਤ ਲੱਖ ਦਾ ਮਤਲਬ ਸੱਤ ਲੱਖ ਸੱਤ ਹਜ਼ਾਰ। ਹੁਣ ਜਿਹੜੇ ਤਿੰਨ ਲੱਖ ਸੱਤ ਹਜ਼ਾਰ ਨਵੇਂ ਫਾਲੋਅਰ ਉਹਦੀ ਮੌਤ ਤੋਂ ਬਾਅਦ ਪੈਦਾ ਹੋਇਆ, ਕਿੱਥੋਂ ਆਏ? ਕੌਣ ਲੋਕ ਨੇ ਉਹ ਜਿਨ੍ਹਾਂ ਨੇ ਮਰਨ ਤੋਂ ਬਾਅਦ ਵੀ ਫਾਲੋ ਕੀਤਾ? ਇਹ ਉਹ ਲੋਕ ਨੇ ਜਿਨ੍ਹਾਂ ਨੂੰ ਸ਼ਾਇਦ ਉਹਦੇ ਜਿਉਂਦੇ ਉਹਦੀਆਂ ਵੀਡੀਓਜ਼, ਉਹਦੀਆਂ ਰੀਲਾਂ, ਉਹਦੇ ਕੰਟੈਂਟ ਬਾਰੇ ਸ਼ਾਇਦ ਉਹਨਾਂ ਨੂੰ ਨਹੀਂ ਸੀ ਪਤਾ। ਪਰ ਜਦੋਂ ਉਹਦੀ ਮੌਤ ਹੋ ਜਾਂਦੀ ਹੈ ਔਰ ਉਹ ਮੌਤ ਜਦੋਂ ਮੀਡੀਆ 'ਚ ਆਉਂਦੀ ਹੈ, ਲੋਕਾਂ ਦੇ ਸਾਹਮਣੇ ਆਉਂਦੀ ਹੈ, ਤਾਂ ਲੋਕਾਂ ਨੇ ਫਿਰ ਕੀ ਕੀਤਾ? ਤੜਾ ਤੜ ਉਹਦੀਆਂ ਵੀਡੀਓ ਦੇਖਣੀਆਂ ਸ਼ੁਰੂ ਕਰਤੀਆਂ, ਉਹਨੂੰ ਫਾਲੋ ਕਰਨਾ ਸ਼ੁਰੂ ਕਰਤਾ। ਹੁਣ ਜਿਹੜੇ ਤਿੰਨ ਲੱਖ ਤੋਂ ਉੱਪਰ ਜਿਹੜੇ ਨਵੇਂ ਫਾਲੋਅਰ ਆਏ ਨੇ, ਉਹ ਫਾਲੋਅਰ ਕੋਈ ਕੰਨੜ ਤੋਂ ਤਾਂ ਆਏ ਨਹੀਂਗੇ, ਕੰਨੜ ਭਾਸ਼ਾ ਵਾਲੇ ਤਾਂ ਹੈ ਨਹੀਂਗੇ, ਨਾ ਤੇਲਗੂ ਵਾਲੇ ਹੈਗੇ ਆ ਉਹ, ਕਿਉਂਕਿ ਉਹਨਾਂ ਨੂੰ ਪੰਜਾਬੀ ਸਮਝ ਨਹੀਂ ਆਉਂਦੀ। ਤੇ ਫਿਰ ਕੌਣ ਨੇ ਉਹ? ਉਹ ਪੰਜਾਬੀ ਹੈ ਸਾਡੇ ਤੇ ਕਿਤੇ ਬੈਠੇ ਆ। ਹੁਣ ਕਮਾਲ ਦੀ ਗੱਲ ਇਹ ਵੀ ਇੱਕ ਪਾਸੇ ਤਾਂ ਸਾਡੇ ਪੰਜਾਬੀ, ਸਾਡਾ ਪੰਜਾਬ ਉਸ ਚੀਜ਼ ਦਾ ਵਿਰੋਧ ਕਰ ਰਿਹਾ ਹੈ ਔਰ ਇਸ ਨੂੰ ਠੀਕ ਠਹਿਰਾ ਰਿਹਾ ਹੈ ਵੀ ਇਹਨਾਂ ਲੋਕਾਂ ਨੂੰ ਇਸ ਤਰ੍ਹਾਂ ਸਬਕ ਸਿਖਾਉਣਾ ਚਾਹੀਦਾ ਹੈ। ਦੂਜੇ ਪਾਸੇ ਉਹਨਾਂ ਨੂੰ ਫਾਲੋ ਵੀ ਕਰ ਰਹੇ ਹੈ, ਉਹਨੂੰ ਲਾਈਕ ਸ਼ੇਅਰ ਵੀ ਕਰ ਰਹੇ ਆ। ਹੁਣ ਜਿੰਨੀਆਂ ਉਹਦੀਆਂ ਵੀਡੀਓਜ਼ ਪਹਿਲਾਂ ਉਹਦੇ ਜਿਉਂਦੇ ਜੀ ਚੱਲਦੀਆਂ ਸੀਗੀਆਂ, ਅੱਜ ਉਸ ਤੋਂ ਦੁੱਗਣੀ ਰਫ਼ਤਾਰ ਨਾਲ ਦੁੱਗਣੀਆਂ ਗਿਣਤੀ ਦੇ ਵਿੱਚ ਚੱਲ ਪਈਆਂ। ਅੱਜ ਤੁਸੀਂ ਜਾ ਕੇ ਦੇਖੋ ਸੋਸ਼ਲ ਮੀਡੀਆ ਦੇ ਉੱਤੇ, ਹਰ ਦੂਜੀ ਜਿਹੜੀ ਵੀਡੀਓ ਹੈਗੀ ਹੈ, ਦੂਜੀ ਜਿਹੜੀ ਕੰਟੈਂਟ ਹੈਗਾ, ਉਹ ਕਮਲ ਕੌਰ ਦਾ ਹੀ ਚੱਲੀ ਜਾਂਦਾ। ਯਾਨੀ ਕਿ ਉਹਦੀ ਮੌਤ ਤੋਂ ਬਾਅਦ ਉਹ ਸਿਲਸਿਲਾ ਵੱਧ ਗਿਆ ਘਟਣ ਦੀ ਬਜਾਏ। ਫਿਰ ਕਿਵੇਂ ਕਹਿ ਸਕਦੇ ਹਾਂ ਅਸੀਂ ਵੀ ਇਹ ਜਿਹੜਾ ਇਸ ਤਰ੍ਹਾਂ ਦੇ ਵਰਤਾਰਾ ਕਰਨ ਦੇ ਨਾਲ ਜਾਂ ਇਸ ਤਰ੍ਹਾਂ ਦੇ ਨਾਲ ਇਹ ਜਿਹੜਾ ਸੋਸ਼ਲ ਮੀਡੀਆ ਬੰਦ ਦੇ ਉੱਤੇ ਜਿਹੜਾ ਗੰਦ ਪੈਣਾ ਬੰਦ ਹੋ ਜਾਊਗਾ? ਔਰ ਇੱਕ ਉਦੋਂ ਅੱਗੇ ਹੋਰ ਆ ਜਾਓ, ਜਿਹੜੇ ਕੁਝ ਲੋਕ ਕਮਲ ਕੌਰ ਦੀ ਮੌਤ ਤੋਂ ਬਾਅਦ ਮਾਫੀਆਂ ਮੰਗ ਰਹੇ ਨੇ, ਉਹਨਾਂ ਦੀਆਂ ਸਾਈਟਾਂ ਤੇ ਵੀ ਜਾਓ ਦੋਸਤੋ, ਤੁਸੀਂ ਉਹਨਾਂ ਦੀਆਂ ਸਾਈਟਾਂ ਤੇ ਵੀ ਜਾਓ, ਉਹਨਾਂ ਦੀਆਂ ਸਾਈਟਾਂ ਦੇ ਉੱਤੇ ਵੀ ਜਿਨ੍ਹਾਂ ਕੋਲੇ ਪੰਦਰਾਂ ਪੰਦਰਾਂ ਬਾਰਾਂ ਬਾਰਾਂ ਹਜ਼ਾਰ ਫਾਲੋਵਰ ਸੀਗੇ, ਬਾਰਾਂ ਬਾਰਾਂ ਪੰਦਰਾਂ ਪੰਦਰਾਂ ਹਜ਼ਾਰ ਫਾਲੋਵਰ ਸੀਗੇ, ਅੱਜ ਡੇਢ ਡੇਢ ਲੱਖ, ਦੋ ਦੋ ਲੱਖ ਫਾਲੋਵਰ ਹੋ ਗਏ ਉਹਨਾਂ ਦੇ। ਉਹਨਾਂ ਵੀ ਅਸ਼ਲੀਲ ਵੀਡੀਓ ਦੇ ਉੱਤੇ ਕੌਣ ਫਾਲੋ ਕਰ ਰਿਹਾ ਉਹਨਾਂ ਨੂੰ? ਦੂਜੇ ਪਾਸੇ ਸਾਡੇ ਲੋਕ ਹੀ ਗੱਲ ਕਰ ਰਹੇ ਨੇ, ਯਾਰ ਚੰਗਾ ਹੋ ਗਿਆ, ਗੰਦ ਸਾਫ਼ ਹੋ ਗਿਆ। ਪਰ ਗੰਦ ਤਾਂ ਉਦੋਂ ਜ਼ਿਆਦਾ ਵੱਧ ਗਿਆ, ਉਹਨਾਂ ਦੇ ਫਾਲੋਵਰ ਵੱਧ ਗਏ, ਮਰਿਆਂ ਤੋਂ ਬਾਅਦ ਵੀ ਫਾਲੋਵਰ ਵੱਧ ਗਏ। ਤਾਂ ਫਿਰ ਕਿਵੇਂ ਕਹਿ ਸਕਦੇ ਹਾਂ ਵੀ ਇਹ ਜਿਹੜਾ ਸਿਲਸਿਲਾ ਹੈਗਾ ਇਹ ਰੁਕ ਜਾਊਗਾ? ਹੁਣ ਸਵਾਲ ਇਹ ਖੜ੍ਹਾ ਹੁੰਦਾ ਹੈ, ਜਿਵੇਂ ਮੈਂ ਸ਼ੁਰੂ 'ਚ ਕੀਤਾ ਵੀ ਮੈਂ ਸਪੋਰਟ ਨਹੀਂ ਕਰਦਾਗਾ ਇਹਨਾਂ ਲੋਕਾਂ ਦੀ, ਕਿਉਂਕਿ ਮੈਂ ਜਿੰਨੇ ਕੁ ਵੀ ਕੰਟੈਂਟ ਬਣਾ ਕੇ ਪਾਉਣਾ ਹੈਗਾ, ਮੈਂ ਗਿਆਨ ਵਿਗਿਆਨ ਨਾਲ ਸੰਬੰਧਿਤ ਪਾਉਣਾ ਹੁੰਦਾ, ਖਾਸ ਕਰਕੇ ਵਿਗਿਆਨਕ ਨਜ਼ਰੀਏ ਦੇ ਮੇਰੇ ਕੰਟੈਂਟ ਹੁੰਦੇ ਨੇ ਲੋਕਾਂ ਨੂੰ ਸੇਧ ਦੇਣ ਵਾਲੇ, ਤੇ ਮੈਂ ਖੁਦ ਇਸ ਚੀਜ਼ ਦੇ ਖਿਲਾਫ ਹਾਂ। ਲੇਕਿਨ ਅਸਲ ਸਵਾਲ ਕੀ ਆਉਂਦਾ ਦੋਸਤੋ? ਅਸਲ ਸਵਾਲ ਇਹ ਆਉਂਦਾ ਹੈਗਾ ਵੀ ਜੇਕਰ ਜਿਵੇਂ ਮੈਂ ਪਿਛਲੀ ਵੀਡੀਓ ਵੀ ਇਹਦੇ ਤੇ ਪਾਈ ਸੀਗੀ ਕਮਲ ਕੌਰ ਦੇ ਕਤਲ ਦੇ ਉੱਤੇ, ਵੀ ਉਹ ਲੋਕ ਇਸ ਚੀਜ਼ ਦੇ ਬਿਲਕੁਲ ਇਸ ਦੋਸ਼ ਦੇ, ਇਸ ਗਲਤੀ ਦੇ ਜ਼ਿੰਮੇਵਾਰ ਨੇ ਜਿਹੜੇ ਗਲਤ ਕੰਟੈਂਟ ਪਾ ਕੇ ਸਮਾਜ ਨੂੰ ਗੰਧਲਾ ਕਰ ਰਹੇ ਆ, ਬਿਲਕੁਲ ਜ਼ਿੰਮੇਵਾਰ ਨੇ। ਪਰ ਨਾਲ ਦੀ ਨਾਲ ਉਹ ਲੋਕ ਵੀ ਜ਼ਿੰਮੇਵਾਰ ਨੇ ਜਿਹੜੇ ਲੋਕ ਇਹਨਾਂ ਨੂੰ ਲਾਈਕ ਕਰ ਰਹੇ ਹੈ, ਜਿਹੜੇ ਇਹਨਾਂ ਦੇ ਕੰਟੈਂਟ ਨੂੰ ਸ਼ੇਅਰ ਕਰ ਰਹੇ ਹੈ, ਜਿਹੜੇ ਲੋਕ ਇਹਨਾਂ ਨੂੰ ਫਾਲੋ ਕਰ ਰਹੇ ਹੈ। ਇਹਦਾ ਮਤਲਬ ਉਹ ਗੰਦ ਜ਼ਿਆਦਾ ਵੇਖਣਾ ਚਾਹੁੰਦੇ ਆ ਨਾ, ਉਸ ਗੰਦ ਨੂੰ ਪਸੰਦ ਕਰਦੇ ਆ ਨਾ, ਫੇਰ ਹੀ ਫਾਲੋ ਕਰਦੇ ਆ ਨਾ, ਫੇਰ ਹੀ ਉਹਦੇ ਫਾਲੋਅਰ ਵੱਧਦੇ ਆ, ਜੇ ਲੋਕ ਉਹ ਦੇਖਣਾ ਚਾਹੁੰਦੇ ਆ ਔਰ ਦੇਖ ਰਹੇ ਆ।
ਸੋ ਇਹਦਾ ਜਿਹੜਾ ਤਰੀਕਾ ਹੈ ਦੋਸਤੋ, ਇਸ ਤਰ੍ਹਾਂ ਦਾ ਵੀ ਜੇ ਕਈ ਸੋਸ਼ਲ ਮੀਡੀਆ ਤੇ ਗੰਦ ਪੈਣਾ ਬੰਦ ਹੋ ਜਾਊਗਾ, ਨਹੀਂ ਹੋਣ ਵਾਲਾ ਨਹੀਂ, ਬਲਕਿ ਤਾਂ ਵੱਧਦਾ ਜਾ ਰਿਹਾ ਹੈ। ਇਸ ਗੱਲ ਦਾ ਮੈਂ ਦੁਹਰਾ ਨਾ ਕਰਾਂ ਤਾਂ ਕਮਲ ਕੌਰ ਹੀ ਜਿਹੜੀ ਸੀਗੀ, ਚਾਰ ਲੱਖ ਫਾਲੋਅਰ ਜਿਹੜੇ ਦੱਸੇ ਜਾ ਰਹੇ ਸੀ ਉਹਦੇ ਪਹਿਲਾਂ, ਉਹ ਸੱਤ ਲੱਖ ਤੋਂ ਉੱਤੇ ਹੋ ਗਏ, ਯਾਨੀ ਕਿ ਵੱਧ ਗਿਆ ਉਹ, ਉਹ ਘਟਿਆ ਨਹੀਂ, ਵੱਧ ਗਿਆ। ਹੁਣ ਇਹ ਬੰਦ ਕਿਵੇਂ ਹੋਵੇ? ਇਹਦੇ ਬੰਦ ਕਰਾਉਣ ਦੇ ਬਹੁਤ ਸਾਰੇ ਤਰੀਕੇ ਹੈ। ਸਾਡੇ ਸਮਾਜ ਦੇ ਵਿੱਚ ਬੜੇ ਬੁੱਧੀਜੀਵੀ, ਬੜੇ ਸੁਲਝੇ ਹੋਏ, ਬੜੇ ਸਿਆਣੇ ਲੋਕ ਬੈਠੇ ਆ, ਬੜੇ ਨੌਲੇਜ ਵਾਲੇ ਲੋਕ ਬੈਠੇ ਆ। ਉਹ ਲੋਕ ਵੀ ਬੈਠੇ ਆ ਜਿਨ੍ਹਾਂ ਨੂੰ ਸੋਸ਼ਲ ਮੀਡੀਆ ਦੀ ਬਹੁਤ ਜ਼ਿਆਦਾ ਨੌਲੇਜ ਹੈ, ਬਹੁਤ ਜ਼ਿਆਦਾ ਜਾਣਕਾਰੀ ਹੈ, ਪਰ ਸ਼ਾਇਦ ਅੱਜ ਉਹ ਵੀ ਇਸ ਭੀੜ ਦਾ ਹਿੱਸਾ ਬਣੇ ਹੋਏ ਨੇ। ਜੇ ਇਹਨੂੰ ਬੰਦ ਕਰਨ ਦੇ ਉੱਤੇ ਕੀ ਹੈਗਾ ਕਿ ਹੁਣ ਇਹ ਬੰਦ ਕਰਨ ਦਾ ਮੈਂ ਤੁਹਾਨੂੰ ਤਰੀਕਾ ਦੱਸਦਾ ਵੀ ਜੇ ਕਿਸੇ ਦੇ ਉੱਤੇ, ਕਿਸੇ ਦੇ ਅਕਾਊਂਟ ਦੇ ਉੱਤੇ, ਕਿਸੇ ਪਲੇਟਫਾਰਮ ਤੇ, ਚਾਹੇ ਉਹ ਫੇਸਬੁੱਕ ਹੈ, ਇੰਸਟਾਗ੍ਰਾਮ ਹੈ, ਟਵਿੱਟਰ ਹੈ, ਟਿਕਟੋਕ ਹੈ, YouTube ਹੈ, ਕੁਛ ਵੀ, ਕਿਹੜਾ ਵੀ ਕੋਈ ਵੀ ਪਲੇਟਫਾਰਮ ਹੈ, ਉਹਦੇ ਉੱਤੇ ਕਿਸੇ ਵੀ ਕਿਸਮ ਦੀ ਇਤਰਾਜ਼ਯੋਗ ਸਮੱਗਰੀ ਪੈਂਦੀ ਹੈ, ਉਹਨੂੰ ਡਿਲੀਟ ਕਰਵਾਇਆ ਜਾ ਸਕਦਾ। ਪਹਿਲਾ ਕੰਮ ਤਾਂ ਇਹ ਕਰੋ ਕਿ ਜਿਹੜੇ ਲੋਕ ਉਹਨੂੰ ਲਾਈਕ ਕਰ ਰਹੇ ਨੇ, ਉਹ ਤੇ ਕਮੈਂਟ ਕਰ ਰਹੇ ਨੇ, ਔਰ ਮੈਂ ਇਹ ਦੱਸਣ ਤੋਂ ਪਹਿਲਾਂ ਮੈਂ ਇੱਕ ਦੱਸ ਦਿਆਂ ਵੀ ਜਿਹੜੇ ਕਮੈਂਟ ਕਰਨ ਵਾਲੇ ਲੋਕ ਵੀ ਨੇ, ਠੀਕ ਹੈ, ਉਹ ਉਹ ਲੋਕ ਗੰਦ ਪਾ ਰਹੇ ਨੇ ਜਾਂ ਉਹ ਚੀਜ਼ ਅਸ਼ਲੀਲਤਾ ਫੈਲਾ ਰਹੇ ਨੇ, ਤੇ ਫਿਰ ਜਿਹੜੇ ਕਮੈਂਟ ਕਰਨ ਵਾਲੇ ਨੇ ਉਹ ਕੀ ਕਰ ਰਹੇ ਨੇ? ਉਹ ਤੋਂ ਘੱਟ ਨਹੀਂ ਕਰ ਰਹੇ। ਉਹ ਵੀ ਜੇ ਸੌ ਕਮੈਂਟ ਆਇਆ ਕਿਸੇ ਇੱਕ ਕੰਟੈਂਟ ਤੇ, ਸੌ ਕਮੈਂਟ ਆਇਆ, ਨੱਬੇ ਕਮੈਂਟ ਦੇ ਵਿੱਚ ਮਾਂ ਭੈਣ ਦੀਆਂ ਗਾਲਾਂ ਹੁੰਦੀਆਂ ਨੇ। ਤੇ ਸਾਡੇ ਵਰਗੇ ਜਿਹੜੇ ਲੋਕ ਹੈ, ਜਿਹੜੇ ਕੋਈ ਚੱਜ ਦੀ ਗੱਲ ਕਰਦੇ, ਸਾਨੂੰ ਵੀ ਨਹੀਂ ਬਖਸ਼ਦੇ। ਤਾਂ ਫਿਰ ਤੁਸੀਂ ਆਪਣੇ ਆਪ ਨੂੰ ਉਹਨਾਂ ਤੋਂ ਤੋਂ ਵੱਖਰਾ ਕਿਵੇਂ ਸਮਝਦੇ ਹੋ? ਉਹੀ ਲੋਕ ਜਿਹੜੇ ਸੀਗੇ ਉਹਨੂੰ ਲਾਈਕ ਕਰਨ ਵਾਲੇ ਸੀਗੇ, ਉਹ ਦੇਖਣ ਵਾਲੇ ਸੀਗੇ, ਉਹੀ ਲੋਕ ਅੱਜ ਦੂਜੇ ਪਾਸੇ ਹੋ ਕੇ ਉਹਦਾ ਇਸ ਚੀਜ਼ ਦਾ ਜਸ਼ਨ ਵੀ ਮਨਾ ਰਹੇ ਨੇ ਤੇ ਇਸ ਚੀਜ਼ ਨੂੰ ਕਰ ਰਹੇ ਨੇ ਵੀ ਹਾਂ ਯਾਰ ਚੰਗਾ ਹੋ ਗਿਆ। ਹੁਣ ਜਦੋਂ ਅਸੀਂ ਸੋਸ਼ਲ ਮੀਡੀਆ ਚਲਾਉਂਦੇ ਆ, ਕੋਈ ਵੀ ਪਲੇਟਫਾਰਮ ਚਲਾਉਂਦੇ ਆ, ਉਹ ਤੇ ਕਈ ਆਪਸ਼ਨ ਆਉਂਦੀਆਂ ਨੇ, ਲਾਈਕ ਸ਼ੇਅਰ ਦੀਆਂ ਆਪਸ਼ਨ ਆਉਂਦੀਆਂ ਨੇ, ਨਾਲ ਉਹਦੇ ਥੱਲੇ ਇੱਕ ਰਿਪੋਰਟ ਦੀ ਆਪਸ਼ਨ ਵੀ ਆਉਂਦੀ ਹੈ। ਤੁਸੀਂ ਕਿਸੇ ਦੀ ਵੀ ਆਈਡੀ ਤੇ ਜਾਓ, ਉਹਦੀ ਆਈਡੀ ਤੇ ਜਾ ਕੇ ਜਦੋਂ ਤੁਸੀਂ ਆਈਡੀ ਤੇ ਜਾਓਗੇ ਤਾਂ ਉਹਦੇ ਥੱਲੇ ਉਹ ਕਰੋ, ਕਲਿੱਕ ਕਰੋ, ਥੱਲੇ ਜਾ ਕੇ ਕਲਿੱਕ ਕਰੋ, ਇੱਥੇ ਆਪਸ਼ਨ ਆਊਗੀ ਡਿਸਲਾਈਕ ਦੀ ਤੇ ਰਿਪੋਰਟ ਦੀ। ਤੁਸੀਂ ਉਹਨੂੰ ਡਿਸਲਾਈਕ ਕਰੋਗੇ, ਜਦੋਂ ਕੋਈ ਬੰਦਾ ਗਲਤ ਚੀਜ਼ ਪਾ ਰਿਹਾ, ਤੁਸੀਂ ਉਹਨੂੰ ਡਿਸਲਾਈਕ ਕਰੋਗੇ ਤਾਂ ਉਹਦੇ ਜਿਹੜੇ ਵਿਊ ਹੈਗੇ ਆ, ਉਹ ਸੌ ਪੰਜਾਹ ਵਿਊ ਆਉਣਗੇ, ਉਹ ਦੁਬਾਰਾ ਪਾਉਂਦੇ ਹੀ ਨਹੀਂ। ਉਹ ਉਹ ਪਾਊਗਾ ਤਾਂ ਤਾਂ ਨਾ ਜਦੋਂ ਦਸ ਮਿਲੀਅਨ ਵਿਊ ਆ ਗਿਆ ਉਸੇ ਗੰਦੇ ਕੰਟੈਂਟ ਦੇ ਉੱਤੇ, ਦਸ ਮਿਲੀਅਨ ਵਿਊ ਆ ਗਏ ਜਿਹੜੇ ਕਰੋੜ ਬੰਦੇ ਨੇ ਦੇਖ ਲਈ।
ਤਾਂ ਫਿਰ ਆਟੋਮੈਟਿਕ ਹੀ ਪਾਊਗਾ ਉਹ। ਉਹ ਕਰੋੜ ਬੰਦਾ ਕੌਣ ਆ? ਉਹ ਪੰਜ ਪੰਜ ਮਿਲੀਅਨ ਆ ਗਏ, ਸੱਤ ਮਿਲੀਅਨ ਆ ਗਏ, ਜਾਂ ਉਦੋਂ ਵੀ ਘੱਟ, ਕੋਈ ਪੰਜ ਲੱਖ ਬੰਦਾ ਆ ਗਿਆ, ਦੋ ਲੱਖ ਬੰਦਾ ਆ ਗਿਆ। ਉਹ ਦੋ ਲੱਖ ਪੰਜ ਲੱਖ ਕੌਣ ਨੇ ਜਿਹੜੇ ਉਸ ਨੂੰ ਲਾਈਕ ਕਰ ਰਹੇ ਨੇ? ਉਹ ਕੌਣ ਨੇ ਜਿਹੜੇ ਸ਼ੇਅਰ ਹੈਗਾ ਇਹਦਾ ਦੋ ਹਜ਼ਾਰ ਸ਼ੇਅਰ ਹੋ ਗਿਆ, ਜਿਹਦਾ ਹਜ਼ਾਰ ਪੰਦਰਾਂ ਸੌ ਸ਼ੇਅਰ ਹੋ ਗਿਆ, ਉਹ ਕੌਣ ਲੋਕ ਨੇ? ਤੇ ਜਦੋਂ ਤੁਸੀਂ ਸਾਰਾ ਕੁਝ ਕਰੋਗੇ ਤਾਂ ਫਿਰ ਇਹ ਬੰਦ ਕਿਵੇਂ ਹੋਊਗਾ? ਨਹੀਂ ਹੋਣ ਵਾਲਾ ਬੰਦ ਇਹ। ਕਤਲਾਂ ਦੇ ਜਿਹੜੇ ਚਾਹੇ ਹੈ, ਕਿਉਂਕਿ ਕਿਸੇ ਦਾ ਕਤਲ ਕਰਨ ਦੇ ਵੀ ਮੈਂ ਹੱਕ ਦੇ ਵਿੱਚ ਨਹੀਂ ਹਾਂ। ਜੇਕਰ ਮੈਂ ਅਸ਼ਲੀਲਤਾ ਫੈਲਾਉਣ ਦੇ ਵਿਰੋਧ ਦੇ ਵਿੱਚ ਹੈਗਾ ਤਾਂ ਕਿਸੇ ਦਾ ਕਤਲ ਕਰਨ ਦੇ ਵਿੱਚ ਹੱਕ ਦੇ ਵਿੱਚ ਵੀ ਨਹੀਂ ਹੈ, ਕਿਉਂਕਿ ਤਰੀਕੇ ਹੋਰ ਬਹੁਤ ਸਾਰੇ ਨੇ ਲੋਕ ਦੋਸਤੋ। ਹੁਣ ਤੁਹਾਨੂੰ ਮੈਂ ਤਰੀਕੇ ਦੱਸਣ ਜਾ ਰਿਹਾ ਹੈਗਾ। ਹਾਲਾਂਕਿ ਮੇਰੇ ਕੋਲ ਵੈਸੇ ਮੇਰੇ ਮੂੰਹ ਜ਼ਬਾਨੀ ਵੀ ਯਾਦ ਹੈ, ਲੇਕਿਨ ਮੈਂ ਵਿਦ ਪ੍ਰੂਫ ਜਿਹੜੇ ਤਰੀਕੇ ਤੁਹਾਡੇ ਸਾਹਮਣੇ ਮੈਂ ਕੱਢੇ ਹੋਏ ਨੇ। ਹੁਣ ਜੇਕਰ ਕਿਸੇ ਪੇਜ ਦੇ ਉੱਤੇ ਕੋਈ ਇਹੋ ਜਿਹੀ ਪੋਸਟ, ਇਹੋ ਜਿਹੀ ਸਮੱਗਰੀ ਪਾਈ ਜਾ ਰਹੀ ਹੈ ਜਿਹੜੀ ਸੋਸ਼ਲ ਮੀਡੀਆ ਪਲੇਟਫਾਰਮ ਦੀਆਂ ਨੀਤੀਆਂ ਦੀ ਉਲੰਘਣਾ ਕਰਦੀ ਹੈ, ਕਿਉਂਕਿ ਸੋਸ਼ਲ ਮੀਡੀਆ ਜਿੰਨਾ ਵੀ ਹੈਗਾ ਨਾ, ਚਾਹੇ ਕੋਈ ਵੀ ਪਲੇਟਫਾਰਮ ਹੈਗਾ, ਫੇਸਬੁੱਕ, ਇੰਸਟਾਗ੍ਰਾਮ, ਜਿੰਨੇ ਵੀ ਹੈ, YouTube, ਜਿੰਨੇ ਵੀ ਪਲੇਟਫਾਰਮ ਨੇ, ਉਹਨਾਂ ਦੀਆਂ ਇੱਕ ਨੀਤੀਆਂ ਨਿਰਧਾਰਤ ਹੈ। ਉਸ ਨੀਤੀਆਂ ਦੇ ਉਲਟ ਜਾ ਕੇ ਤੁਸੀਂ ਕੋਈ ਕੰਟੈਂਟ ਨਹੀਂ ਪਾ ਸਕਦੇ, ਕਿਸੇ ਕਿਸਮ ਦਾ ਕੰਟੈਂਟ ਨਹੀਂ ਪਾ ਸਕਦੇ। ਉਹ ਚੱਲੀ ਇਸ ਕਰਕੇ ਜਾਂਦੇ ਨੇ, ਉਹ ਅਸ਼ਲੀਲਤਾ ਚੱਲੀ ਇਸ ਕਰਕੇ ਜਾਂਦੀ ਹੈ ਕਿਉਂਕਿ ਉਹਦਾ ਉਹਨੂੰ ਕੋਈ ਰਿਪੋਰਟ ਨਹੀਂ ਕਰਦਾ, ਬਲਕਿ ਉਹਦਾ ਵੱਧ ਤੋਂ ਵੱਧ ਜਿਹੜਾ ਹੈਗਾ ਲਾਈਕ ਕਰ ਰਹੇ ਨੇ, ਵੱਧ ਤੋਂ ਵੱਧ ਫਾਲੋ ਕਰ ਰਹੇ ਨੇ, ਵੱਧ ਤੋਂ ਵੱਧ ਫਾਲੋਵਰ ਵੱਧ ਰਹੇ ਨੇ। ਉਹ ਸੋਸ਼ਲ ਮੀਡੀਆ ਵੀ ਜਿਹੜਾ ਹੈਗਾ ਉਹ ਚਲਾਈ ਜਾਂਦਾ, ਕਿਉਂਕਿ ਉਹਨੇ ਵੀ ਤਾਂ ਇਹਦੇ ਵਿੱਚ ਆਪਦਾ ਕੰਮ ਚਲਾਉਣਾ ਹੈਗਾ। ਤਾਂ ਉਹਦੀ ਪਲੇਟਫਾਰਮ ਦੀਆਂ ਨੀਤੀਆਂ ਦੀ ਜਿਹੜੀਆਂ ਇਹ ਚੀਜ਼ਾਂ ਉਲੰਘਣਾ ਕਰਦੀਆਂ ਨੇ, ਜਿਵੇਂ ਕਿ ਕਿਸੇ ਦੇ ਪ੍ਰਤੀ ਕੋਈ ਨਫ਼ਰਤੀ ਭਾਸ਼ੇ ਭਾਸ਼ਣ ਦੇਣਾ, ਜਾਤੀ ਸੂਚਕਾਂਕ ਸ਼ਬਦ ਬੋਲਣਾ, ਕਿਸੇ ਨੂੰ ਧਮਕੀਆਂ ਦੇਣਾ, ਅਸ਼ਲੀਲ ਸਮੱਗਰੀ ਜਾਂ ਫਰਜ਼ੀ ਜਾਣਕਾਰੀ ਜਾਂ ਗਲਤ ਅਫਵਾਹਾਂ ਫੈਲਾਉਣਾ, ਇਹ ਸੋਸ਼ਲ ਮੀਡੀਆ, ਸਾਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਦਾ ਦੀ ਉਲੰਘਣਾ ਕਰਦੇ ਆ ਇਹ। ਤੇ ਇਹਦੀ ਉਲੰਘਣਾ ਕਰਨ ਵਾਲਾ ਜਿਹੜਾ ਕੋਈ ਵੀ ਵਿਅਕਤੀ ਆ, ਜੇਕਰ ਉਹਦੀ ਰਿਪੋਰਟ ਕੀਤੀ ਜਾਵੇ ਤਾਂ ਉਹਦੀ ਜਿਹੜੀ ਕੰਟੈਂਟ ਹੈ ਉਸ ਨੂੰ ਜਿਹੜਾ ਸੋਸ਼ਲ ਮੀਡੀਆ ਆਪਣੇ ਆਪ ਹੀ ਹਟਾ ਦਿੰਦਾ। ਸੌਖਾ ਜਿਹਾ ਤਰੀਕਾ ਹੈ, ਪੇਜ ਤੇ ਜਾਓ, ਰਿਪੋਰਟ ਕਰੋ। ਪਰ ਉਹਦੇ ਨਾਲ ਇਹ ਚੀਜ਼ ਹੈਗਾ ਵੀ ਤੁਸੀਂ ਜਿਹੜੀ ਰਿਪੋਰਟ ਕਰ ਰਹੇ ਹੋ ਉਹਦੇ ਨਾਲ ਤੁਹਾਨੂੰ ਥੋੜ੍ਹਾ ਜਿਹਾ ਸਬੂਤ ਦੇਣਾ ਪੈਣਾ। ਸਬੂਤ ਕੀ ਹੈਗਾ? ਵੀ ਉਹਦਾ ਸਕਰੀਨਸ਼ਾਟ, ਜੇ ਕਿਸੇ ਨੇ ਪੋਸਟ ਪਾਈ ਹੈ ਉਹਦਾ ਸਕਰੀਨਸ਼ਾਟ, ਜੇ ਕਿਸੇ ਨੇ ਕੋਈ ਵੀਡੀਓ ਬਣਾ ਕੇ ਪਾਈ ਹੈ ਉਹਦਾ ਲਿੰਕ, ਠੀਕ ਹੈ। ਉਹ ਤੁਸੀਂ ਜਿਹੜੀ ਰਿਪੋਰਟ ਕਰਦੇ ਹੋ ਉਹਦੇ ਨਾਲ ਥੱਲੇ ਉਹ ਲਿੰਕ ਜਾਂ ਉਹਦੀ ਸਕਰੀਨਸ਼ਾਟ ਪਾ ਦਿਓ। ਇੱਕ ਕਿਸੇ ਗਲਤ ਸਮੱਗਰੀ ਦੇ ਸੌ ਬੰਦਾ ਰਿਪੋਰਟ ਕਰਦਾ ਹੈ ਤਾਂ ਉਹ ਆਟੋਮੈਟਿਕ ਹੀ ਉਹ ਜਿਹੜਾ ਕੋਈ ਵੀ ਪਲੇਟਫਾਰਮ ਹੈਗਾ ਉਹ ਉਸ ਕੰਟੈਂਟ ਨੂੰ ਹਟਾ ਦਿੰਦਾ ਹੈਗਾ।
ਉਸ ਤੋਂ ਇਲਾਵਾ ਜੇ ਉਹ ਉੱਥੇ ਤੁਸੀਂ ਵੀ ਨਹੀਂ ਜਾਣਾ, ਤਾਂ ਇਹਦੇ ਵਿੱਚ ਕਾਨੂੰਨੀ ਮਦਦ ਵੀ ਲਈ ਜਾ ਸਕਦੀ ਹੈ। ਹੁਣ ਕੁਛ ਮੈਂ ਜਿਹੜੀ ਇੱਕ ਗੱਲ ਜਿਹੀ ਸੁਣੀ ਸੀ ਵੀ ਕਹਿੰਦੇ, ਪਰ ਉਹਦੇ ਵਿੱਚ ਕੀ ਹੈਗਾ, ਉਹ ਵੀ ਇੱਕ ਸੋਸ਼ਲ ਮੀਡੀਆ ਜਿਹੜਾ ਪਲੇਟਫਾਰਮ ਉਹ ਦੇਖਦਾ ਹੈਗਾ ਵੀ ਕੋਈ ਵੈਸੇ ਤਾਂ ਨਹੀਂ ਮਤਲਬ ਈਰਖਾ ਵਸ ਕਿਸੇ ਨੂੰ ਪਾ ਰਿਹਾ ਹੈਗਾ, ਉਹ ਸਾਰੀ ਜਾਂਚ ਕਰੂਗਾ ਉਹਦੀ ਵੀ ਵਾਕਈ ਇਹ ਗਲਤ ਹੈਗਾ, ਤਾਂ ਫਿਰ ਉਹ ਜਿਹੜਾ ਉਹ ਤੇ ਕਾਰਵਾਈ ਕਰੂਗਾ। ਦੂਜੀ ਜਿਹੜਾ ਹੈਗਾ ਮਤਲਬ ਜੇਕਰ ਤੁਹਾਡੀ ਪੇਜ ਤੇ ਇਹੋ ਜਿਹੀ ਸਮੱਗਰੀ ਹੈ ਜਿਹੜੀ ਕਾਨੂੰਨ ਦੀ ਉਲੰਘਣਾ ਕਰਦੀ ਹੈ, ਤੁਹਾਡੇ ਦੇਸ਼ ਦੇ ਕਾਨੂੰਨ ਦੀ ਉਲੰਘਣਾ ਕਰਦੀ ਹੈ, ਉਹਦੇ ਵਿੱਚ ਜਿਵੇਂ ਮਾਣਹਾਨੀ, ਤੁਸੀਂ ਕਿਸੇ ਦੀ ਮਾਣਹਾਨੀ ਕਰ ਰਹੇ ਹੋ ਕੰਟੈਂਟ ਪਾ ਕੇ, ਪਰਦੇਦਾਰੀ ਦੀ ਉਲੰਘਣਾ ਕਰ ਰਹੇ ਹੋ, ਜਾਂ ਗੈਰ ਕਾਨੂੰਨੀ ਤੁਸੀਂ ਗਤੀਵਿਧੀਆਂ ਦੀ ਕੋਈ ਇੱਦਾਂ ਕੰਟੈਂਟ ਬਣਾ ਕੇ ਪਾਉਂਦੇ ਹੋ, ਤਾਂ ਉਹਦੇ ਲਈ ਵੀ ਸੋਸ਼ਲ ਮੀਡੀਆ ਜਿਹੜਾ ਹੈਗਾ ਉਹ ਇਜਾਜ਼ਤ ਨਹੀਂ ਦਿੰਦਾ ਹੈਗਾ। ਉਹ ਵੀ ਸੋਸ਼ਲ ਮੀਡੀਆ ਦੇ ਜਿਹੜੇ ਸਭ ਕਾਨੂੰਨ ਹੈਗਾ ਉਹਦੇ ਅਨੁਸਾਰ ਗਲਤ ਹੈਗਾ, ਤੇ ਉਸ ਪੇਜ ਨੂੰ ਵੀ ਅਗਰ ਉਹਤੇ ਰਿਪੋਰਟ ਕਰਦੇ ਆ ਤਾਂ ਲੋਕ ਉਸ ਨੂੰ ਹਟਾ ਦਿੰਦੇ ਆ। ਹੁਣ ਇਦੋਂ ਅਗਲਾ ਜਿਹੜਾ ਆਉਂਦਾ ਹੈਗਾ ਆਪਣਾ, ਉਹ ਹੈਗਾ ਪੁਲਿਸ, ਪੁਲਿਸ ਪ੍ਰਸ਼ਾਸਨ ਜਾਂ ਕ੍ਰਾਈਮ, ਕ੍ਰਾਈਮ ਬ੍ਰਾਂਚ। ਤੁਸੀਂ ਉੱਥੇ ਜਾ ਕੇ ਵੀ ਆਪਣੀ ਸ਼ਿਕਾਇਤ ਕਰਵਾ ਸਕਦੇ ਹੋ, ਉੱਥੇ ਜਾ ਕੇ ਵੀ ਤੁਸੀਂ ਆਪਣਾ ਜਿਹੜੀ ਰਿਪੋਰਟ ਹੈ ਜਿਹੜੀ ਉਹਨੂੰ ਦੇ ਸਕਦੇ ਹੋ। ਉਹ ਫਿਰ ਜੇਕਰ ਕੋਈ ਪੁਲਿਸ ਪ੍ਰਸ਼ਾਸਨ ਅਗਰ ਪਾਉਂਦਾ ਹੈਗਾ ਤੁਹਾਡੀ ਸ਼ਿਕਾਇਤ ਨੂੰ ਵਿਦ ਸਬੂਤਾਂ ਦੇ ਨਾਲ, ਉਹਦੀ ਸਕਰੀਨਸ਼ਾਟ ਜਾਂ ਉਹਦੀ ਵੀਡੀਓ ਨਾਲ ਪਾਉਂਦਾ ਹੈਗਾ, ਤਾਂ ਉਹ ਹੋਰ ਵੀ ਉਸ ਤੋਂ ਜਲਦੀ ਜਿਹੜਾ ਉਹਦਾ ਕੰਟੈਂਟ ਹਟਾਉਣਗੇ। ਜੇ ਇਸ ਤੋਂ ਬਾਅਦ ਵੀ ਉਹ ਬੰਦਾ ਨਹੀਂ ਹਟਦਾ ਔਰ ਕਾਫੀ ਸਾਰੇ ਲੋਕ ਰਿਪੋਰਟ ਕਰਦੇ ਆ, ਤਾਂ ਉਹਦਾ ਪੇਜ ਬੰਦ ਹੋ ਜਾਊਗਾ। ਫਿਰ ਇੱਕ ਇਹਦੇ 'ਚ ਇਹ ਵੀ ਸਮੱਸਿਆ ਆਉਂਦੀ ਵੀ ਪੇਜ ਦੂਜਾ ਬਣਾ ਲੂ, ਉਹ ਬੰਦ ਹੋ ਗਿਆ, ਇੱਕ ਹੋਰ ਪੇਜ ਬਣਾ ਲੂ। ਪਰ ਜਦੋਂ ਦੂਜੇ ਪੇਜ ਦੇ ਉੱਤੇ ਵੀ ਉਹੀ ਸਿਲਸਿਲਾ ਚੱਲੂਗਾ, ਉਹੀ ਕੁਝ ਤੁਸੀਂ ਕਰੋਗੇ, ਰਿਪੋਰਟ ਕਰੋਗੇ ਸੋਸ਼ਲ ਮੀਡੀਆ ਪਲੇਟਫਾਰਮ ਤੇ, ਤਾਂ ਉਹਦਾ ਦੂਜਾ ਪੇਜ ਵੀ ਬੰਦ ਹੋਊਗਾ। ਤੀਜੀ ਵਾਰ ਉਹ ਸਮੱਗਰੀ ਪਾ ਹੀ ਨਹੀਂ ਸਕਦਾ। ਤੇ ਤੀਜਾ ਪੇਜ ਬਣਾ ਲੂਗਾ, ਉਹ ਸਮੱਗਰੀ ਬਣਾ ਨਹੀਂ ਸਕਦਾ, ਆਟੋਮੈਟਿਕਲੀ ਹੀ ਉੱਥੇ ਸਮੱਗਰੀ ਉਹਦੀ ਜਿਹੜੀ ਹੈਗੀ ਆ, ਉਹ ਕੰਟੈਂਟ ਜਿਹੜਾ ਹੈਗਾ ਉਹ ਡਿਲੀਟ ਹੋ ਜਾਏਗਾ। ਸੋ ਇਹਨਾਂ ਦੇ ਵੀ ਜਿਹੜੇ ਹੈਗੇ ਬਹੁਤ ਸਾਰੇ ਕਾਨੂੰਨ ਨੇ ਸੋਸ਼ਲ ਮੀਡੀਆ ਦੇ ਵਿੱਚ ਬਣਾਏ ਹੋਏ, ਜਿਹੜੇ ਆਪਣੇ ਇਹਨਾਂ ਦੀਆਂ ਜਿਹੜੀਆਂ ਕਹਿ ਲਓ ਵੀ ਸ਼ਰਤਾਂ ਕਹਿ ਲਓ, ਕਾਨੂੰਨ ਕਹਿ ਲਓ ਜਾਂ ਸ਼ਰਤਾਂ ਕਹਿ ਲਓ, ਤਾਂ ਬਹੁਤ ਸਾਰੇ ਜਿਹੜੇ ਮਤਲਬ ਹੈਗੇ ਆ, ਤਾਂ ਇਹਨਾਂ ਚੀਜ਼ਾਂ ਨੂੰ ਜਿਹੜਾ ਹੈਗਾ ਉਹ ਤੁਸੀਂ ਕਰਵਾ ਸਕਦੇ ਹੋ। ਇੱਕ ਚੀਜ਼ ਆਉਂਦਾ ਹੈਗਾ ਵੀ ਕਿਸੇ ਜੇ ਹੁਣ ਮੰਨ ਲਓ ਜਿਵੇਂ ਇਹ ਬੰਦਾ ਸੀਗਾ, ਮ੍ਰਿਤਕ ਬੰਦਾ ਸੀਗਾ ਹਨਾ, ਤਾਂ ਇਹਦਾ ਜਿਹੜਾ ਸੀਗਾ ਕਿਸੇ ਮਰੇ ਹੋਏ ਬੰਦੇ ਦਾ ਜਿਹੜਾ ਪੇਜ ਹੈਗਾ ਉਹ ਆਪਾਂ ਬੰਦ ਕਰਾਉਣਾ, ਤਾਂ ਉਹ ਕਿਵੇਂ ਕਰਨਾ ਹੈਗਾ? ਤਾਂ ਜੇਕਰ ਕਿਸੇ ਮ੍ਰਿਤਕ ਵਿਅਕਤੀ ਦਾ ਪੇਜ ਆ ਤਾਂ ਉਹਦੇ ਪਰਿਵਾਰਕ ਮੈਂਬਰ ਜਿਹੜੇ ਹੈਗੇ ਆ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਉਹਦੀ ਮੌਤ ਦਾ ਸਰਟੀਫਿਕੇਟ ਨਾਲ ਲਾਉਣਾ ਪੈਣਾ ਵੀ ਇਹ ਬੰਦਾ ਮਰ ਗਿਆ ਤੇ ਇਹਦਾ ਜਿਹੜਾ ਹੈਗਾ ਅਕਾਊਂਟ ਜਿਹੜਾ ਹੈਗਾ ਉਹ ਬੰਦ ਕੀਤਾ ਜਾਵੇ।
ਤਾਂ ਉਹ ਸਰਟੀਫਿਕੇਟ ਦੇ ਕੇ ਪੇਜ ਨੂੰ ਮੈਮੋਰੀਅਲ ਸਟੇਟ ਵਿੱਚ ਵੀ ਬਦਲਵਾ ਸਕਦੇ ਜਾਂ ਉਹ ਪੂਰੀ ਤਰ੍ਹਾਂ ਨੂੰ ਹਟਾ ਸਕਦੇ ਆ। ਇਹ ਤਰੀਕਾ ਹੈ ਦੋਸਤੋ ਇੱਥੋਂ ਇਸ ਗਲਤ ਵਰਤਾਰੇ ਨੂੰ ਰੋਕਣ ਦਾ, ਤੇ ਇਸ ਤਰੀਕੇ ਨਾਲ ਬੜੀ ਆਸਾਨੀ ਨਾਲ ਰੋਕਿਆ ਜਾ ਸਕਦਾ ਹੈ। ਤੇ ਉਹ ਲੋਕ ਰੋਕ ਸਕਦੇ ਆ ਜਿਹੜੇ ਲੱਖਾਂ ਲੋਕ ਇਹ ਸੋਸ਼ਲ ਮੀਡੀਆ ਤੇ ਬੈਠੇ ਨੇ, ਉਹਨਾਂ ਕੰਟੈਂਟਾਂ ਨੂੰ ਦੇਖਦੇ ਨੇ। ਉਹ ਦੇਖਣ ਦੀ ਬਜਾਏ, ਉਹਨੂੰ ਲਾਈਕ ਕਰਨ ਦੀ ਬਜਾਏ ਉਹਨੂੰ ਡਿਸਲਾਈਕ ਕਰੋ, ਉਹਦੀ ਰਿਪੋਰਟ ਕਰੋ, ਫਿਰ ਇਹ ਵਰਤਾਰੇ ਨੂੰ ਠੱਲ੍ਹ ਪਾਈ ਜਾ ਸਕਦੀ ਹੈ। ਅਦਰਵਾਈਜ਼ ਕਿਸੇ ਨੂੰ ਧਮਕੀਆਂ ਦੇ ਕੇ, ਕਿਸੇ ਨੂੰ ਡਰਾ ਧਮਕਾ ਕੇ ਇਸ ਅਸ਼ਲੀਲਤਾ ਨੂੰ ਨਹੀਂ ਰੋਕਿਆ ਜਾ ਸਕਦਾ। ਇੱਕੋ ਇੱਕ ਤਰੀਕਾ ਹੈ ਦੋਸਤੋ ਰੋਕਣ ਦਾ, ਵੀ ਜਿੰਨੇ ਵੀ ਲੋਕ ਹੈਗੇ ਆ ਸਾਰੇ ਉਹਦੀ ਰਿਪੋਰਟ ਕਰੋ, ਉਹਨੂੰ ਡਿਸਲਾਈਕ ਕਰੋ, ਉਹਦੇ ਵਿਊ ਹੀ ਨਾ ਆਉਣ। ਤੇ ਜਦੋਂ ਵਿਊ ਹੀ ਨਹੀਂ ਆਉਣਗੇ, ਆਟੋਮੈਟਿਕਲੀ ਉਹ ਜਿਹੜਾ ਵੀਡੀਓ ਵੈਸੇ ਹੀ ਨਹੀਂ ਪਾਊਗਾ ਉਹ। ਤੇ ਜੇ ਫਿਰ ਵੀ ਨਹੀਂ ਹਟਦਾ ਉਹ, ਤਾਂ ਫਿਰ ਇਹ ਤਰੀਕਾ ਜਿਹੜਾ ਅਪਣਾਇਆ ਜਾ ਸਕਦਾ ਹੈ। ਜਾਣਕਾਰੀ ਕਿੱਦਾਂ ਲੱਗੀ? ਚੰਗੀ ਲੱਗੀ ਜ਼ਿਆਦਾ ਤਾਂ ਲਾਈਕ ਸ਼ੇਅਰ ਕਰਨਾ, ਕਮੈਂਟ ਕਰਕੇ ਆਪਣਾ ਵਿਚਾਰ ਜ਼ਰੂਰ ਦੇਣਾ ਦੋਸਤੋ। ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਜਾਣਕਾਰੀ ਨਾਲ, ਤਦ ਤੱਕ ਨਮਸਕਾਰ।